ਤਰ ਹੈ ਕਿ ਮੈਂ ਬਹਿ ਕੇ ਆਰਾਮ ਨਾਲ ਤੁਹਾਡੇ ਨਾਲ ਗੱਲ ਕਰੂੰਗਾ ਅਰਪ੍ਰੀਤ ਚੁਕਲਾ ਜੀ ਕੀ ਕਹਿ ਰਿਹਾ ਉਹਦਾ ਕੋਈ ਮੈਨਾ ਨਹੀਂ ਹੈ ਕਿਉਂਕਿ ਜਿਹੜਾ ਉਹਨਾਂ ਦਾ ਪ੍ਰਧਾਨ ਸਾਹਿਬ ਨੇ ਅਮਨ अरोड़ा ਸਾਹਿਬ ਉਹ ਬਹੁਤ ਕੁਝ ਕਹਿ ਰਹੇ ਹੈ ਔਰ ਸਿਕਿਉਰਿਟੀ ਇੱਕ ਪੋਲੀਟੀਕਲ ਵਿਸ਼ਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਚ ਇਹ ਸਿੱਧੂ ਮੂਸੇਵਾਲੇ ਕੇਸ ਚੋਂ ਵੀ ਬੜਾ ਕਲੀਅਰ ਹੈ ਅਰਪ੍ਰੀਤ ਚੁਕਲਾ ਜੀ ਨੂੰ ਤਾਂ ਸਤਿਕਾਰਯੋਗ ਨੇ ਆਈ ਹੈਵ ਲੋਟ ਆਫ ਰਿਸਪੈਕਟ ਫੋਰ ਹਿਮ ਮਗਰ ਕਿਤੇ ਨਾ ਕਿਤੇ ਨਾ ਜੀ ਅੱਜ ਜੋ ਹਾਲਾਤ ਸਰਕਾਰ 'ਚ ਬਣ ਗਏ ਆ ਰੀੜ ਦੀ ਹੱਡੀ ਕਈ ਆਪਸ਼ਨਾਂ ਦੀ ਕਮਜ਼ੋਰ ਹੋ ਗਈ ਆ ਔਰ ਇੱਕ ਬਦਲੀ ਕਾਰਨ ਬਣ ਗਿਆ ਅਰਪ੍ਰੇਤ ਚੋਕਲਾ ਦੀ ਗੱਲ ਦਾ ਮੈਂ ਤਾਂ ਤਵੱਜੋ ਨਹੀਂ ਲੈ ਰਿਹਾ ਨੋਟਿਸ ਨਹੀਂ ਲੈ ਰਿਹਾ ਕਿਉਂਕਿ ਅਮਨ अरोड़ा ਸਾਹਿਬ ਸਭ ਕੁਝ ਹੀ ਬੋਲ ਰਹੇ ਪਾਰਟੀ ਦੇ ਪ੍ਰਧਾਨ ਕਹਿ ਰਿਹਾ ਕਿ ਹਾਂ ਸਿਕਿਉਰਿਟੀ ਵਿਡਰੋ ਕਰਤੀ ਗਈ ਔਰ ਕਹਿੰਦਾ ਜੀ ਇੱਕ ਵਿਡਰੋਕ ਜਿਹੜੇ ਬੰਦੇ ਤੇ ਨਸ਼ੇ ਦੇ aarop ਹੋਣ ਉਹਨੂੰ ਪ੍ਰਧਾਨ ਮੰਤਰੀ ਲੈਵਲ ਦੀ ਸਿਕਿਉਰਿਟੀ ਕਿਉਂ ਤੇ ਮੇਰਾ ਅਮਨ अरोड़ा ਸਾਹਿਬ ਨੂੰ ਸਿੱਧਾ ਸਵਾਲ ਪੁੱਛ ਲਿਓ ਅਮਨ अरोड़ा ਜੀ ਇਹ 3 ਸਾਲ ਲੱਗੇ ਤੁਹਾਨੂੰ ਇਹ ਫੈਸਲੇ ਤੇ ਪਹੁੰਚਦੇ ਆ ਪਹੁੰਚਦੇ ਔਰ ਫਿਰ ਮੇਰਾ ਸਵਾਲ ਦਾ ਜਵਾਬ ਦੇ ਦਿਓ ਜਿਨੇ ਇੱਕ ਧੀ ਪੈਨ ਨਾਲ ਮਿਸਬੀਹਵ ਕੀਤਾ ਹੋਵੇ ਉਹਦੀ ਇੱਜ਼ਤ ਦਾਉ ਤਾਰ-ਤਾਰ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਉਹ ਆਨਰ ਉਤੋਂ ਦੀ ਆਨਰੇਬਲ ਐਮਪੀ ਹੋਵੇ ਸਵਾਤੀ ਮਾਲੀਵਾਲ ਜੀ ਉਹਨਾਂ ਨਾਲ ਬਹਿਬਬ ਕੁਮਾਰ ਨੇ ਜੋ ਕੀਤਾ ਤੇ ਉਹਨੂੰ ਜੈਡ ਪਲੱਸ ਸਿਕਿਉਰਟੀ ਦੇਣ ਦਾ ਕੀ ਪੈਮਾਨਾ ਜੀ ਲਿਕਰ ਸਕੈਮ ਦੇ ਵੀ ਮੈਂ ਆ ਰਿਆਂ ਜੀ ਆ ਰਿਆਂ ਅਕਲੀ ਜਾਂ ਲਿਕਰ ਸਕੈਮ 'ਚ ਉਹ ਅੰਦਰ ਰਹਿ ਕੇ ਆਏ ਆ ਆਨਰੇਬਲ ਕੋਰਟ ਨੇ ਆਰਡਰ ਦਿੱਤੇ ਆ ਕਿ ਇਹ ਬੰਦਾ ਐਡਾ ਖਤਰਨਾਕ ਹੈ ਇਹਨੂੰ ਨਾ ਸੀਐਮ ਆਊਟਸ ਵੜਨ ਦੇਣਾ ਚਾਹੀਦਾ ਦਿੱਲੀ 'ਚ ਤੇ ਨਾ ਸੈਕਟਰੀਅਟ ਦੇਣਾ ਚਾਹੀਦਾ ਬੰਦਾ ਉਹ ਦਿੱਲੀ ਦਾ ਵਸਿੰਦਾ ਤੇ ਸਿਕਿਉਰਿਟੀ ਉਹਨੂੰ ਪੰਜਾਬ ਵਾਲੇ ਦੇ ਰੇ ਕੀ ਕਾਰਨ ਹੈ ਅਮਨ ਰੋੜਾ ਸਾਹਿਬ ਜਰੂਰ ਦੱਸਿਓ ਦੂਜਾ ਵਿਜੇ ਨਹਿਰ ਗੋਆ 'ਚ ਇੱਕ ਕੇਸ ਬਣਿਆ ਇਹਦੇ ਤੇ ਔਰ ਉਸ ਵੇਲੇ ਵੀ ਕੁਝ ਇਹ ਜਿਹਾ ਹੀ ਕੇਸ ਬਣਿਆ ਜਿਹੇ ਜਾਂ ਬੈਬਕੁਮਾਰ ਦਾ ਮਾੜੇ ਭੜੇ ਭੜੇ ਯਾਰ ਮੇਰੀ ਫੱਤੋ ਦੇ ਮੈਂ ਤਾਂ ਇਹੀ ਕਹਿ ਸਕਦਾ ਉਹ 2.5 ਸਾਲ ਅੰਦਰ ਰਹਿ ਕੇ ਆਇਆ ਨਾਲ ਹੀ ਕੇਜਰੀਵਾਲ ਸਾਹਿਬ ਆ ਮਨੀਸ਼ ਸ਼ੋਧਿਆ ਜੈਨ ਸਾਹਿਬ ਨਾਲ ਉਹਨੂੰ ਸਿਕਿਉਰਿਟੀ ਦੇਣ ਦੀ ਕੀ ਲੋੜ ਹੈ ਉਹਨਾਂ ਨੂੰ ਘਰ ਦੇਣ ਦੀ ਕੀ ਲੋੜ ਹੈ ਪੰਜਾਬ ਦਾ ਖਜ਼ਾਨਾ ਕਿਉਂ ਉਹਨਾਂ ਤੇ ਖਰਚਿਆ ਜਾ ਰਿਹਾ ਕੇਜਰੀਵਾਲ ਸਾਹਿਬ ਆਪ ਸਾਲ ਡੇਢ ਸਾਲ ਹੋੰਦਰ ਰੱਖੇ ਆਈਏ ਭਾਈ ਉਹਨਾਂ ਨੂੰ ਕਿਉਂ ਦਿੱਤੀ ਆ ਮਨੀਸ਼ ਸ਼ੋਧਿਏ ਨੂੰ ਕਿਉਂ ਦਿੱਤੀ ਆ ਜੈਨ ਨੂੰ ਕਿਉਂ ਦਿੱਤੀ ਆ ਇਸ ਲਈ ਮੈਂ ਤਨਵਾਦੀ ਆ ਆਪਣਾ ਅਰੋੜਾ ਸਾਹਿਬ ਦਾ ਕੀ ਉਹ ਆਪ ਹੀ ਤਸਦੀਕ ਕਰ ਰਿਹਾ ਕਿ ਇਹ ਫੈਸਲੇ ਆਮ ਆਦਮੀ ਪਾਰਟੀ ਦੇ ਦਫਤਰ 'ਚ ਹੋ ਰਹੇ ਜੀ ਜੀ ਸਾਹਿਬ ਤੁਹਾਡੇ ਕੋਲ ਸਿਕਿਉਰਿਟੀ ਹੈ ਉਹ ਕਹਿੰਦੇ ਜੀ ਆਫੀਸ਼ੀਅਲ ਸਕਾਟ ਹੈ ਕੁਝ ਕਟਾਈ ਗਈ ਸੀ ਵਾਪਸ ਨਹੀਂ ਲਈ ਇਸ ਤਰ੍ਹਾਂ ਸ਼ਨੀਵਾਰ ਇਹ ਲੌਂਗ ਵੀਕਐਂਡ ਸੀ ਕਿ ਨਹੀਂ ਸੀ ਜੀ ਮਜੀਠੀਏ ਲੀਤਾ ਇਹਨਾਂ ਨੇ ਸ਼ਨੀਵਾਰ ਨੂੰ ਦਫਤਰ ਖੋਲ ਲਿਆ 29 ਤਰੀਕ ਨੂੰ 7 ਵਜੇ ਸਾਨੂੰ ਆਰਡਰ ਮਿਲੇ ਆ ਤੁਸੀਂ ਦੱਸ ਦਿਓ ਸੈਕਟਰੀਏਟ ਲੱਗਦਾ 29 ਤਰੀਕ ਨੂੰ ਸ਼ਨੀਵਾਰ ਰਾਤ ਨੂੰ ਇਹ ਜੀ ਕਿਹੜੀ ਤੁਸੀਂ ਸਕਿਉਰਿਟੀ ਰਿਵਿਊ ਕਰ ਲਈ ਕਿ ਸ਼ਨੀਵਾਰ ਹੀ ਵਿਡਰੋਅ ਕਰਨੀ ਜਦੋਂ ਅਗਲੇ ਦਿਨ ਸੰਡੇ ਆ ਔਰ ਫਿਰ ਐਤਵਾ ਮੰਡੇ ਦੀ ਈਦ ਆ ਸਾਨੂੰ ਤਾਂ ਪਤਾ ਹੀ ਕੁਛ ਨਹੀਂ ਸੈਕੰਡ ਲੀਵ ਦੇ ਆ ਰਿਵਿਊਇੰਗ ਕੀਤੀ ਆ ਕੀਤਾ ਦੇਖੋ ਇਟਸ ਨਾਟ ਅ ਸਟੇਟਸ ਸਿੰਬਲ ਨਹੀਂ ਮਿਲਣੀ ਚਾਹੀਦੀ ਮੈਂ ਤਾਂ ਕਹਿੰਦਾ ਕਿ ਜੇ ਨਹੀਂ ਲੋਡ ਨਾ ਉਹ ਭਾਈ ਬਿਲਕੁਲ ਧੰਨਵਾਦ ਆ ਮਗਰ ਲਿਖ ਕੇ ਦੇ ਦਿਓ ਮੈਨੂੰ ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤਾਂ ਮੇਨੇ ਘਰ ਜੇ ਕਹਿ ਕੇ ਗਏ ਆ ਸ੍ਰੀ ਅਮਰਚਰ ਸਾਹਿਬ ਆਈਪੀਐਸ ਮੀਨਾ ਸਾਹਿਬ ਨੇ ਵਿਜਿਟ ਕਰਕੇ ਗਏ ਆ ਮੈਂ ਨਾ ਲੈ ਰਿਆਂ ਇਹ ਕਹਿ ਕੇ ਗਏ ਆ ਜੀ ਕੰਦਾ ਉੱਚੀਆਂ ਕਰੋ ਸੀਸੀਟੀਵੀ ਕੈਮਰੇ ਲਵਾਓ ਇਹਦੇ ਉੱਤੇ ਫੈਂਸਿੰਗ ਕਰਾਓ ਔਰ ਨੈਟ ਲਾਓ ਜਦ ਇਹ ਬੰਬ ਬਲਾਸਟ ਹੋ ਰਹੇ ਸੀ ਜਦੋਂ ਮਜੀਠੇ ਦਾ ਬੰਬ ਬਲਾਸਟ ਹੋਇਆ ਜੈਨਤੀਪੁਰ ਹੋਇਆ ਮਹੀਨਾ ਪਹਿਲਾਂ ਤਾਂ ਇਹ ਕਹਿ ਰਿਆ ਫਿਰ ਮੈਨੂੰ ਇੱਕ ਚਿੱਠੀ ਲਿਖੀ ਆ ਕਿ ਤੁਸੀਂ ਕੋਈ ਬੁਲੇਟ ਪ੍ਰੂਫ ਗੱਡੀ ਜੀ ਤੁਹਾਡੇ ਕੋਲ ਪਰਮਿਸ਼ਨ ਦਿੱਤੀ ਗਈ ਸੀ ਕਿਉਂਕਿ ਕੈਫੀ ਡੈ빗 ਲਿਆ ਉਹਦੀ ਆਰਸੀ ਦੀ ਕਾਪੀ ਦਿਓ ਹਫਤਾ ਪਹਿਲਾਂ ਦੀ ਉਹ ਚਿੱਠੀ ਮੈਨੂੰ ਫੋਨ ਆਇਆ ਮੇਰੇ ਸਿਕਿਉਰਿਟੀ ਇੰਚਾਰਜ ਨੂੰ ਮੇਰੇ ਸਿਕਿਉਰਿਟੀ ਇੰਚਾਰਜ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕਿ ਬੰਦੇ ਗਏ ਕਿੱਧਰ ਤੇ ਗਏ ਕਿੱਧਰ ਉਹ ਪੁੱਛ ਰਿਹਾ ਕਿੰਨਾ ਦਾ ਏਆਈਜੀ ਹੈ ਮਨਬੀਰ ਸਿੰਘ ਮੈਂ ਨਾ ਲੈ ਲੈ ਕੇ ਦੱਸ ਰਿਹਾ ਬਿਕੋਜ਼ ਹੋਇਆ ਕੀ ਜਦੋਂ ਸਿਕਿਉਰਿਟੀ ਵਾਪਸ ਕਰਾਈ ਗਈ ਤੇ ਸ਼ਨੀਵਾਰ ਦਾ ਦਿਨ ਸੀ ਮੇਰਾ ਪੀਏ ਐ ਸ਼ਲਿੰਦਰ ਪਤਾ ਨਹੀਂ ਇੱਥੇ ਹੈ ਕਿ ਨਹੀਂ ਉਹ ਹੈ ਨਹੀਂਛੱਡ ਇੱਥੇ ਉਹਨੂੰ ਪੁੱਛਿਆ ਗਿਆ ਕਿ ਭਾਈ ਮੈਂ ਉਹਨੂੰ ਪੁੱਛਿਆ ਹੋਇਆ ਕਿ ਕਹਿੰਦਾ ਜੀ ਇਤਨਾ ਫੋਨ ਆ ਰਿਹਾ ਵੱਖ-ਵੱਖ ਬਟੈਲੀਅਨਾਂ ਤੋਂ ਕਿ ਹੁਣੇ ਪਹੁੰਚੋ ਵਾਪਸ ਮੈਂ ਆਊਟ ਆਫ ਸਟੇਟ ਸੀ ਮੈਂ ਆਪਦੇ ਬੱਚੇ ਨੂੰ ਮਿਲਣ ਗਿਆ ਸੀ ਇੱਥੋਂ 4-5 ਘੰਟੇ ਦੀ ਦੂਰੀ ਤੇ ਸੀ ਮੈਂ ਕਿਹਾ ਯਾਰ ਜੇ ਫੋਨ ਆ ਰਹੇ ਤੂੰ ਸਿਕਿਉਰਿਟੀ ਇੰਚਾਰਜ ਨੂੰ ਪੁੱਛ ਲੈ ਕੀ ਗੱਲ ਹੈ ਉਹਨੇ ਉਹਨੂੰ ਪੁੱਛਿਆ ਸਿਕਿਉਰਿਟੀ ਇੰਚਾਰਜ ਨੂੰ ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਕਿ ਕੋਈ ਵਿਡਰਾਅਪ ਹੀ ਹੋਏ ਜਿਹੜਾ ਉਹਨਾਂ ਦਾ ਬੌਸ ਹੈ ਸਿਕਿਉਰਿਟੀ ਦਾ ਜੈਡ ਪਲੱਸ ਜਿਹੜਾ ਵੇਖ ਰਿਹਾ ਉਹਨੂੰ ਕੁਝ ਨਹੀਂ ਪਤਾ ਤੁਸੀਂ ਇਤੋਂ ਅੰਦਾਜ਼ਾ ਲਾ ਲਓ ਸਾਰੇ ਸਿਕੂ ਸਾਰੀ ਵੀਡਰੋ ਸਾਰੀ ਵੀਡਰੋ ਉਹਨੂੰ ਪਤਾ ਹੀ ਨਹੀਂ ਮੈਂ ਉਹਨੂੰ ਬਾਰ-ਬਾਰ ਪੁੱਛਿਆ ਕਹਿੰਦਾ ਸਰ ਮੈਂ ਤੁਹਾਨੂੰ ਤਾਂ ਦੱਸਾਂ ਜੇ ਮੇਰੇ ਕੋਲ ਕੋਈ ਆਰਡਰ ਹੋਣ ਮੇਰੇ ਕੋਲ ਆਰਡਰ ਹੀ ਨਹੀਂ ਫੇਰ ਅਸੀਂ ਕਿਹਾ ਕਿ ਤੂੰ ਐ ਕਰੇ ਮੁੰਡਿਆਂ ਨੂੰ ਫੇਰ ਫੋਨ ਆ ਗਿਆ ਬਾਹਰ ਖੜੇ ਕਮਾਂਡਰ ਕਹਿੰਦਾ ਹੁਣੇ ਆਓ ਨਹੀਂ ਤਾਂ ਇਹ ਕਹੇ ਤੇ ਆ ਜਾਊਗਾ ਤੁਸੀਂ ਬਾਗੀ ਹੋ ਗਏ ਤੇ ਮੈਂ ਉਹਨੂੰ ਕਿਹਾ ਯਾਰ ਆ ਚੱਕ ਗੱਡੀ ਮੇਰੇ ਨਾਲ ਇੱਕ ਗੱਡੀ ਸੀ ਮੈਂ ਕਿਹਾ ਇਹਨੋਂ ਕੋ ਲੈ ਜਾਓ ਕੋਈ 1 ਵਜੇ ਰਿਪੋਰਟ ਕਰ ਰਿਹਾ ਕੋਈ 3 ਵਜੇ ਚਵੇਰੇ ਰਿਪੋਰਟ ਕਰ ਰਿਹਾ ਤੁਸੀਂ ਮੈਨੂੰ ਦੱਸ ਦਿਓ ਇਹ ਕਿਹੜੀ ਰਿਵਿਊ ਹੋਈ ਜੀ ਹੁਣ ਤਾਂ ਇਹ ਆ ਮੇਰੀ ਹਵਾਜਤ ਇਹ ਬੜਾ ਵਫਾਦਾਰ ਹੈ ਇਸ ਲਈ ਮੇਰੇ ਵੀਰੋ ਨਾ ਤੁਸੀਂ ਡਰੋ ਨਾ ਤੁਹਾਨੂੰ ਕੁਝ ਨਹੀਂ ਕਹਿੰਦਾ ਇਹ ਜਿਸ ਦਿਨ ਕੱਟੂ ਵੱਡੂ ਤੇ ਝਾੜੂ ਵਾਲੇ ਨੂੰ ਭਗਵੰਤ ਮਾਨ ਨੂੰ ਨਹੀਂ ਰੱਖਿਆ ਇਸ ਲਈ ਤੁਸੀਂ ਨਾ ਫਿਕਰ ਕਰੋ ਜੀ ਜੀ ਸਾਹਿਬ ਇੱਕ ਵਾਰ ਹੋਰ ਕਲੀਅਰ ਕਰਨਾ ਚਾਹੁੰਦੇ ਕਿ ਇੱਕ ਵੀ ਸਿਕਿਉਰਟੀ ਦਾ ਤੁਹਾਡੇ ਕੋਲ ਜਿਹੜਾ ਦੇਖੋ ਮੇਰਾ ਨਾ ਕੱਲ ਵੀ ਬੰਦਾ ਮੈਂ ਤੁਹਾਨੂੰ ਦੱਸ ਰਿਹਾ ਸੰਡੇ ਨੂੰ ਮਨਵੀਰ ਸਿੰਘ ਕੋਲ ਗਏ ਫਿਰ ਮੰਡੇ ਛੁੱਟੀ ਸੀ ਟਿਊਸਡੇ ਕੱਲ ਵੀ ਉਹ ਗਿਆ ਦੇ ਰਿਫਿਊਜ਼ ਟੂ ਮੀਟ ਹਿਮ ਅੱਜ ਵੀ ਜਾ ਕੇ ਆਇਆ ਕਿ ਦਾਸਤਾ ਦਿਓ ਕਿ ਅਸੀਂ ਕਿਉਂ ਕਿਉਂਕਿ ਇਹ ਕੀ ਹੈ ਜੀ ਕੁਝ ਬੰਦੇ ਕਮਾਂਡੈਂਟ ਦੇ ਸੀ ਤੇ ਕੁਝ ਬੰਦੇ ਨੇ ਜ਼ਿਲੇ ਦੇ ਹੁਣ ਜ਼ਿਲੇ ਤੇ ਹਲੇ ਗਾਰਡ ਲੱਗੀ ਇੱਥੋਂ ਦੀ ਗਾਰਡ ਰਿਮੂਵਡ ਆ ਗਾਰਡ ਇੱਥੇ ਹੈ ਕੋਈ ਨਹੀਂ ਇਹ ਮੇਰੇ ਵਾਈਫ ਦੇ ਗਨਮੈਨ ਜ਼ਰੂਰ ਇੱਥੇ ਦੋ ਤਿੰਨ ਕਿਉਂਕਿ ਐਜ਼ ਐਮਐਲਏ ਉਹਨਾਂ ਕੋਲ ਜਿਹੜੇ ਹੋਣੇ ਆ ਉਹ ਹੈਗੇ ਆ ਸੁਖਬੀਰ ਜੀ ਮਿਲਣਾ ਹੈ ਤੁਹਾਡੇ ਆਪਾਂ ਹੁਣ ਮਿਲਦੇ ਆ ਜੀ ਤੁਸੀਂ ਪਹਿਲਾਂ ਹੀ ਮੈਨੂੰ ਘੇਰ ਲਿਆ ਹੁਣ ਮੈਨੂੰ ਮਿਲ ਮਾਰ ਲੈਣ ਜਿਹੜੀ ਆਮ ਆਦਮੀ ਪਾਰਟੀ ਹੈ ਉਹਦਾ ਨਿਸ਼ਾਨਾ ਕੱਲਾ ਕੇਜਰੀਵਾਲ ਤੇ ਉਹਨਾਂ ਦੇ ਦੂਜੇ ਜਿਹੜੇ ਸਾਥੀ ਹੈ ਕੇਜਰੀਵਾਲ ਦੇ ਉਹਨਾਂ ਨੂੰ ਪ੍ਰੋਟੈਕਟ ਕਰਨਾ ਹੈ ਦੇਖੋ ਕਿੰਨਾ ਵੱਡਾ ਡੇਂਜਰਸ ਗੇਮ ਮੈਂ ਖੇਡ ਰਹੀ ਆ ਤੁਹਾਨੂੰ ਗੱਲ ਹੀ ਪਤਾ ਲੱਗ ਜੂਗੀ ਜਿਹੜੇ ਮੇਰੇ ਤੇ ਹਮਲਾ ਹੋਇਆ ਐਸਪੀ ਸਿਕਿਉਰਿਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆਹ ਬੰਦਾ ਹੈ ਪਰ ਉਹਨੇ ਕੁਛ ਨਹੀਂ ਕੀਤਾ ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ ਕੇਸ ਵੀ ਇੰਨਾ ਕਮਜ਼ੋਰ ਕੀਤਾ ਬੇਲ ਦਵਾਈ ਉਹਦੇ ਬਾਅਦ ਤੁਸੀਂ ਦੇਖ ਲਓ ਅਬ ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਤੇ ਕਿਉਂਕਿ ਵਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਸੌਂਦਾ ਠੀਕ ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ ਅਸੀਂ ਉਹਨਾਂ ਨੂੰ ਸਿਕਿਉਰਿਟੀ ਵਿਡਰੋ ਕਰਾਂਗੇ ਇਹ ਤਾਂ ਘਟਿਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੀ ਹੈ ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰੋ ਕਰਨਾ ਕਾਲੀ ਦਲ ਦਊਗਾ ਸਿਕਿਉਰਿਟੀ ਬਿਕਰਮਪੁਰ ਜੀਠਿਆ ਨੂੰ ਉਹ ਕਹਿੰਦੇ ਵਿਡਰੋ ਨਹੀਂ ਕੀਤੀ ਘਟਾਈ ਗਈ ਹੈ ਯਾਰ ਇੱਕ ਮਿੰਟ ਵਿਡਰੋ ਸਾਰੀ ਕਰ ਲਈ ਸੀ ਇਹਨਾਂ ਨੇ ਸਾਰੀ ਆਰਡਰ ਕਰਦੇ ਸੀ ਭਗਵੰਤ ਮਾਨ ਨੇ ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ ਖਰਾ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ ਤੇ ਸਾਰੇ ਜਿਹੜਾ ਵਾਪਸ ਕਰ ਲੈ ਸਵੇਰੇ ਹੋਸ਼ ਆਇਆ ਪ੍ਰੈਸ਼ਰ ਪਿਆ ਅਸੀਂ ਸਾਰੇ ਬਿਆਨ ਦਿੱਤਾ ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ ਦੇਖੋ ਨਾ ਅਸੀਂ ਤੁਹਾਡੀਆਂ ਜੋ ਮਰਜ਼ੀ ਵਿਡਰਾਅ ਕਰਨਾ ਜੋ ਕਰਨਾ ਕਰ ਲੈਣ ਤੁਹਾਡੇ ਰਹਿ ਗਏ ਇੱਕ ਸਾਲ ਉਹਦੇ ਬਾਅਦ ਕੀ ਕਰੋਗੇ ਤੁਸੀਂ ਜਿੰਨਾ ਇਹਨਾਂ ਨੇ ਗੰਦ ਪਾਇਆ ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਹੈ ਸਮੂੱਚਾ ਕਾਲੀ ਦਲ ਵਿਕਰਮ ਸਿੰਘ ਜੀਠੇ ਦੇ ਨਾਲ ਹੈ ਤੇ ਅਸੀਂ ਡਟ ਕੇ ਲੜਾਈ ਲੜਾਂਗੇ ਜੋ ਬੇਇਨਸਾਫੀ ਕਰਨਗੇ ਅਸੀਂ ਉਸ ਤੱਕੇ ਦੇ ਖਿਲਾਫ ਇਹਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਜਿਹੇ ਜੀ ਹਾਲਾਤ ਇਹਨਾਂ ਨੇ ਬਣਾਤੀ ਹੈ ਅਸੀਂ ਹਰ ਹਰ ਚੀਜ਼ ਦੇਖਾਂਗੇ ਕਿਉਂਕਿ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਕੇਜਰੀਵਾਲ ਸਿਸੋਡਿਆ ਜੈਨ ਸਾਰੇ ਕਿੱਥੇ ਐ ਇੱਥੇ ਬੈਠੇ ਐ ਪੰਜਾਬ 'ਚ ਬੈਠੇ ਐ ਚਾਰ-ਚਾਰ ਮਿਨਿਸਟਰੀਆਂ ਦਿੱਤੀਆਂ ਇੱਕ-ਇੱਕ ਸਸੋੜੀਆ ਨੂੰ ਚਾਰ ਦਿੱਤੀਆਂ ਜੈਨ ਨੂੰ ਚਾਰ ਦਿੱਤੀਆਂ ਕੀ ਜਦੋਂ ਮੁੱਖ ਮੰਤਰੀ ਨੂੰ ਸੌਹ ਚੁਕਾਈ ਦੀ ਹੁੰਦੀ ਨਾ ਮੰਤਰੀ ਨੂੰ ਸੌਹ ਚੁਕਾਈ ਦੀ ਹੁੰਦੀ ਹੈ ਕੀ ਕਹਿੰਦੇ ਹੁੰਦੇ ਆ ਸੌਹ ਚ ਕਿ ਅਸੀਂ ਆਪਣੀਆਂ ਸਟੇਟ ਦੀਆਂ ਸੀਕਰਟਸ ਕਿਤੇ ਬਾਹਰ ਨਹੀਂ ਦੱਸਾਂਗੇ ਆ ਸੌਹ ਹੈ ਤੇ ਇਹਨਾਂ ਨੇ ਤੇ ਆਪਣੇ ਫੈਸਲੇ ਸਾਰੀ ਸਟੇਟ ਸੀਕਰਟ ਤੇ ਦਿੱਲੀ ਵਾਲਿਆਂ ਦੇਤੇ ਆ ਇਹਦੇ ਤੇ ਹੀ ਪਰਚਾ ਹੋ ਸਕਦਾ ਇਹਨਾਂ ਦਾ ਐਡਾ ਵੱਡਾ ਹੈ ਕਾਂਸਪੀਰੇਸੀ ਲੱਗਦੀ ਆ ਇਹ ਇੱਕ ਬਹੁਤ ਵੱਡੀ ਕਾਂਸਪੀਰੇਸੀ ਹੈ ਕਾਲੀਦਲ ਦੀ ਜਿਹੜੀ ਲੀਡਰਸ਼ਿਪ ਨੂੰ ਖਤਮ ਕਰਨ ਤੇ ਲਿਮਿਟ ਕਰਨ ਜੇ ਮੇਰੇ ਤੇ ਕਰਾ ਸਕਦੇ ਹਮਲਾ ਤੇ ਕਰਾ ਕੇ ਫਿਰ ਉਹਨਾਂ ਨੂੰ ਬਚਾਉਂਦੇ ਐ ਦੇਖੋ ਇੰਨੇ ਢੀਠ ਹੈ ਹੁਣ ਜਿਹੜੇ ਬੰਦੇ ਤੋਂ ਮੈਥੋਂ ਅਟੈਕ ਕਰਾਇਆ ਦੇਖੋ ਜਿਹਦੇ ਪਾਰਟੀ ਦਾ ਪ੍ਰੈਜ਼ੀਡੈਂਟ ਆ ਮੈਂ ਤੇ ਉਸ ਬੰਦੇ ਦੇ ਐਕਸ ਡਿਪਟੀ ਸੀਐਮ ਹੈ ਅਟੈਕ ਕਰਾਤਾ ਤੇ ਬੰਦੇ ਨੂੰ ਅਗਲੀ ਵਾਰ ਤੁਸੀਂ ਉਹਨੂੰ ਬੇਲ ਵੀ ਕਰਾ ਦਿਓ ਉਹਦਾ ਕੇਸ ਵੀ ਐਜਾ ਕੇਸ ਕੀਤਾ ਕਿ ਜੀ ਉੱਥੇ ਆਇਆ ਸੀ ਤੇ ਉਹ ਥੋੜੇ ਗੁੱਥਮ ਕੁਤੀ ਜੀ ਚੱਲ ਗਈ ਹਰ ਬੰਦੇ ਨੂੰ ਪਤਾ ਹੈ ਸਾਰੇ ਦੁਨੀਆਂ ਨੇ ਦੇਖਿਆ ਜੋ ਹੋਇਆ ਸੋ ਜਿਹੜਾ ਮੇਰਾ ਕਹਿੰਦੇ ਅੱਛਾ ਵੱਡੀ ਗੱਲ ਖੋਣ ਹੈ ਚਲਾਨ ਪੇਸ਼ ਕਰਤਾ ਜਿਹਦੇ ਤੇ ਗੋਲੀ ਚਲਾਈ ਮੈਨੂੰ ਸਟੇਟਮੈਂਟ ਨਹੀਂ ਪੁੱਛਣਾ ਏ ਪਹਿਲਾ ਹੋਣਾ 307 ਦਾ ਕੇਸ ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਿਆ ਨਾ ਗਿਆ ਹੋਏ ਕਿ ਤੁਹਾਡੇ ਤੇ ਕਿਉਂ ਚਲਾਈ ਆ ਕਿਵੇਂ ਚਲਾਈ ਆ ਤੁਹਾਡੇ ਕੀ ਥਿਊ ਹੈ ਸਾਡੀ ਸਿਕਿਉਰਿਟੀ ਨੂੰ ਨਹੀਂ ਪੁੱਛਿਆ ਜਿਹੜੀ ਉੱਤੇ ਸੀ ਉਹਨਾਂ ਨੂੰ ਵੀ ਬਿਆਨ ਨਹੀਂ ਦਿੱਤੇ ਆਪਣੇ ਆਪ ਹੀ ਆਪਣੇ ਬਿਆਨ ਲਿਖ ਕੇ ਜਾਲੀ ਕਿਉਂਕਿ ਉਹਨੂੰ ਬਚਾਉਂਦੀ ਹੈ ਬੰਦਾ ਇਹਨਾਂ ਨੇ ਭੇਜਿਆ ਸੀ ਤੇ ਐਸ ਕਰਕੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ ਨਾ ਅਸੀਂ ਡਰੀਏ ਤੇ ਨਾ ਅਸੀਂ ਡਰਨਾ ਆਹ ਦਾ ਸਾਲ ਰਹਿ ਗਿਆ ਜੇ ਬਾਅਦ ਲੱਭ ਨਹੀਂ ਹਿੰਦੁਸਤਾਨ ਚ ਨਹੀਂ ਲੱਭਣੇ ਚਾੜੂ ਹੈ ਕਈ ਗੱਲਾਂ ਨੇ ਔਰ ਮੈਂ ਬੈਟਰ ਹੈ ਕਿ ਮੈਂ ਬਹਿ ਕੇ ਆਰਾਮ ਨਾਲ ਤੁਹਾਡੇ ਨਾਲ ਗੱਲ ਕਰੂੰਗਾ ਅਰਪ੍ਰੀਤ ਚੁਕਲਾ ਜੀ ਕੀ ਕਹਿ ਰਹੇ ਆ ਉਹਦਾ ਕੋਈ ਮੈਨਾ ਨਹੀਂ ਹੈ ਕਿਉਂਕਿ ਜਿਹੜਾ ਉਹਨਾਂ ਦਾ ਪ੍ਰਧਾਨ ਸਾਹਿਬ ਨੇ ਅਮਨ अरोड़ा ਸਾਹਿਬ ਉਹ ਬਹੁਤ ਕੁਝ ਕਹਿ ਰਹੇ ਆ ਔਰ ਸਿਕਿਉਰਿਟੀ ਇੱਕ ਪੋਲੀਟੀਕਲ ਵਿਸ਼ਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਚ ਇਹ ਸਿੱਧੂ ਮੂਸੇਵਾਲੇ ਕੇਸ ਚੋਂ ਵੀ ਬੜਾ ਕਲੀਅਰ ਹੈ ਅਰਪ੍ਰੀਤ ਚੁਕਲਾ ਜੀ ਨੂੰ ਤਾਂ ਰਸਤਕਾਰਯੋਗ ਨੇ ਆਈ ਹੈਵ ਲੋਟ ਆਫ ਰਿਸਪੈਕਟ ਫੋਰ ਹਿਮ ਮਗਰ ਕਿਤੇ ਨਾ ਕਿਤੇ ਨਾ ਜੀ ਅੱਜ ਜੋ ਹਾਲਾਤ ਸਰਕਾਰ 'ਚ ਬਣ ਗਏ ਆ ਰੀੜ ਦੀ ਹੱਡੀ ਕਈ ਆਪਸ਼ਨਾਂ ਦੀ ਕਮਜ਼ੋਰ ਹੋ ਗਈ ਆ ਔਰ ਇੱਕ ਬਦਲੀ ਕਾਰਨ ਬਣ ਗਿਆ ਅਰਪ੍ਰੇਤ ਚੋਕਲਾ ਦੀ ਗੱਲ ਦਾ ਮੈਂ ਤਾਂ ਤਵੱਜੋ ਨਹੀਂ ਲੈ ਰਿਹਾ ਨੋਟਿਸ ਨਹੀਂ ਲੈ ਰਿਹਾ ਕਿਉਂਕਿ ਅਮਨ अरोड़ा ਸਾਹਿਬ ਸਭ ਕੁਝ ਹੀ ਬੋਲ ਰਹੇ ਪਾਰਟੀ ਦੇ ਪ੍ਰਧਾਨ ਕਹਿ ਰਿਹਾ ਕਿ ਹਾਂ ਸਿਕਿਉਰਿਟੀ ਵਿਡਰੋ ਕਰਤੀ ਗਈ ਔਰ ਕਹਿੰਦਾ ਜੀ ਇੱਕ ਵਿਡਰੋਕ ਜਿਹੜੇ ਬੰਦੇ ਤੇ ਨਸ਼ੇ ਦੇ aarop hon ਉਹਨੂੰ ਪ੍ਰਧਾਨ ਮੰਤਰੀ ਲੈਵਲ ਦੀ ਸਿਕਿਉਰਿਟੀ ਕਿਉਂ ਤੇ ਮੇਰਾ ਅਮਨ अरोड़ा ਸਾਹਿਬ ਨੂੰ ਸਿੱਧਾ ਸਵਾਲ ਪੁੱਛ ਲਿਓ ਅਮਨ अरोड़ा ਜੀ ਇਹ 3 ਸਾਲ ਲੱਗੇ ਤੁਹਾਨੂੰ ਇਹ ਫੈਸਲੇ ਤੇ ਪਹੁੰਚਦੇ ਆ ਪਹੁੰਚਦੇ ਔਰ ਫਿਰ ਮੇਰਾ ਸਵਾਲ ਦਾ ਜਵਾਬ ਦੇ ਦਿਓ ਜਿਹਨੇ ਇੱਕ ਧੀ ਪੈਨ ਨਾਲ ਮਿਸਬੀਹਵ ਕੀਤਾ ਹੋਵੇ ਉਹਦੀ ਇੱਜ਼ਤ ਦਾਉ ਤਾਰ-ਤਾਰ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਉਹ ਆਨਰ ਉਤੋਂ ਦੀ ਆਨਰੇਬਲ ਐਮਪੀ ਹੋਵੇ ਸਵਾਤੀ ਮਾਲੀਵਾਲ ਜੀ ਉਹਨਾਂ ਨਾਲ ਬਹਿਬਬ ਕੁਮਾਰ ਨੇ ਜੋ ਕੀਤਾ ਤੇ ਉਹਨੂੰ ਜੈਡ ਪਲੱਸ ਸਿਕਿਉਰਟੀ ਦੇਣ ਦਾ ਕੀ ਪੈਮਾਨਾ ਜੀ ਲਿਕਰ ਸਕੈਮ ਦੇ ਵੀ ਮੈਂ ਆ ਰਿਆਂ ਜੀ ਆ ਰਿਆਂ ਕਲੀਕਰ ਲਿਕਰ ਸਕੈਮ ਚ ਉਹ ਅੰਦਰ ਰਹਿ ਕੇ ਆਏ ਆ ਆਨਰੇਬਲ ਕੋਰਟ ਨੇ ਆਰਡਰ ਦਿੱਤੇ ਆ ਕਿ ਇਹ ਬੰਦਾ ਐਡਾ ਖਤਰਨਾਕ ਹੈ ਇਹਨੂੰ ਨਾ ਸੀਐਮ ਆਊਟਸ ਵੜਨ ਦੇਣਾ ਚਾਹੀਦਾ ਦਿੱਲੀ ਚ ਦੇ ਨਾ ਸੈਕਟਰੀਅਟ ਦੇਣਾ ਚਾਹੀਦਾ ਬੰਦਾ ਉਹ ਦਿੱਲੀ ਦਾ ਵਸਿੰਦਾ ਤੇ ਸਿਕਿਉਰਟੀ ਉਹਨੂੰ ਪੰਜਾਬ ਵਾਲੇ ਦੇ ਰੇ ਕੀ ਕਾਰਨ ਹੈ ਅਮਨ अरोड़ा ਸਾਹਿਬ ਜਰੂਰ ਦੱਸਿਓ ਦੂਜਾ ਵਿਜੇ ਨਹਿਰ ਗੋਆ 'ਚ ਇੱਕ ਕੇਸ ਬਣਿਆ ਇਹਦੇ ਤੇ ਔਰ ਉਸ ਵੇਲੇ ਵੀ ਕੁਝ ਇਹ ਜਿਹੇ ਕੇਸ ਬਣਿਆ ਜਿਹੇ ਜਾਂ ਬੈਬਕ ਕੁਮਾਰ ਦਾ ਮਾੜੇ ਭੇੜੇ ਭੇੜੇ ਯਾਰ ਮੇਰੀ ਫੱਤੋ ਦੇ ਮੈਂ ਤਾਂ ਅਹੀ ਕਹਿ ਸਕਦਾ ਉਹ 2.5 ਸਾਲ ਅੰਦਰ ਰਹਿ ਕੇ ਆਇਆ ਉਨਾਲ ਹੀ ਕੇਜਰੀਵਾਲ ਸਾਹਿਬ ਆ ਮਨੀਸ਼ ਸ਼ੋਧਿਆ ਜੈਨ ਸਾਹਿਬ ਨਾਲ ਉਹਨੂੰ ਸਿਕਿਉਰਿਟੀ ਦੇਣ ਦੀ ਕੀ ਲੋੜ ਹੈ ਉਹਨਾਂ ਨੂੰ ਘਰ ਦੇਣ ਦੀ ਕੀ ਲੋੜ ਹੈ ਪੰਜਾਬ ਦਾ ਖਜ਼ਾਨਾ ਕਿਉਂ ਉਹਨਾਂ ਤੇ ਖਰਚਿਆ ਜਾ ਰਿਹਾ ਕੇਜਰੀਵਾਲ ਸਾਹਿਬ ਆਪ ਸਾਲ ਡੇਢ ਸਾਲ ਹੋਣ ਦੇ ਰਹਾ ਕੇ ਆਇਆ ਭਾਈ ਉਹਨਾਂ ਨੂੰ ਕਿਉਂ ਦਿੱਤੀ ਆ ਮਨੀਸ਼ ਸ਼ੋਧਿਏ ਨੂੰ ਕਿਉਂ ਦਿੱਤੀ ਆ ਜੈਨ ਨੂੰ ਕਿਉਂ ਦਿੱਤੀ ਆ ਇਸ ਲਈ ਮੈਂ ਤਨਵਾਦੀ ਆ ਆਪਣਾ ਅਰੋੜਾ ਸਾਹਿਬ ਦਾ ਕਿ ਉਹ ਆਪ ਹੀ ਤਸਦੀਕ ਕਰ ਰਿਹਾ ਕਿ ਇਹ ਫੈਸਲੇ ਆਮ ਆਦਮੀ ਪਾਰਟੀ ਦੇ ਦਫਤਰ ਚ ਹੋ ਰਹੇ। ਜੁੜੀ ਸਾਹਿਬ ਤੁਹਾਡੇ ਕੋਲ ਸਿਕਿਉਰਟੀ ਹੈ ਉਹ ਕਹਿੰਦੇ ਜੀ ਆਫੀਸ਼ਲ ਸਕਾਟ ਹੈ ਕੁਝ ਘਟਾਈ ਗਈ ਸੀ ਵਾਪਸ ਨਹੀਂ ਲਈ। ਇਸ ਤਰ੍ਹਾਂ ਸ਼ਨੀਵਾਰ ਇਹ ਲੌਂਗ ਵੀਕਐਂਡ ਸੀ ਕਿ ਨਹੀਂ ਸੀ? ਜੀ। ਮਜੀਠੀ ਅਲੀਤਾ ਇਹਨਾਂ ਨੇ ਸ਼ਨੀਵਾਰ ਨੂੰ ਦਫਤਰ ਖੋਲ ਲਿਆ। 29 ਤਰੀਕ ਨੂੰ 7 ਵਜੇ ਸਾਨੂੰ ਆਰਡਰ ਮਿਲੇ ਆ। ਤੁਸੀਂ ਦੱਸ ਦਿਓ ਸੈਕਟਰੀਏਟ ਲੱਗਦਾ 29 ਤਰੀਕ ਨੂੰ ਸ਼ਨੀਵਾਰ ਰਾਤ ਨੂੰ ਇਹ ਜੀ ਕਿਹੜੀ ਤੁਸੀਂ ਸਕਿਉਰਿਟੀ ਰਿਵਿਊ ਕਰ ਲਈ ਕਿ ਸ਼ਨੀਵਾਰ ਹੀ ਵਿਡਰੋਅ ਕਰਨੀ ਜਦੋਂ ਅਗਲੇ ਦਿਨ ਸੰਡੇ ਆ ਔਰ ਫਿਰ ਐਤਵਾ ਮੰਡੇ ਦੀ ਈਦ ਆ ਸਾਨੂੰ ਤਾਂ ਪਤਾ ਹੀ ਕੁਛ ਨਹੀਂ ਸੈਕੰਡ ਲੀਵ ਦੇ ਆ ਰਿਵਿਊਇੰਗ ਕੀਤੀ ਆ ਕੀਤਾ ਦੇਖੋ ਇਟਸ ਨਾਟ ਅ ਸਟੇਟਸ ਸਿੰਬਲ ਨਹੀਂ ਮਿਲਣੀ ਚਾਹੀਦੀ ਮੈਂ ਤਾਂ ਕਹਿੰਦਾ ਕਿ ਜੇ ਨਹੀਂ ਲੋਡ ਨਾ ਉਹ ਭਾਈ ਬਿਲਕੁਲ ਧੰਨਵਾਦ ਆ ਮਗਰ ਲਿਖ ਕੇ ਦੇ ਦਿਓ ਮੈਨੂੰ ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤਾਂ ਮੇਨੇ ਘਰ ਜੇ ਕਹਿ ਕੇ ਗਏ ਆ ਸ੍ਰੀ ਅਮਰਚਰ ਸਾਹਿਬ ਆਈਪੀਐਸ ਮੀਨਾ ਸਾਹਿਬ ਨੇ ਵਿਜਿਟ ਕਰਕੇ ਗਏ ਆ ਮੈਂ ਨੌ ਲੈ ਰਿਆਂ ਇਹ ਕਹਿ ਕੇ ਗਏ ਆ ਜੀ ਕੰਦਾ ਉੱਚੀਆਂ ਕਰੋ ਸੀਸੀਟੀਵੀ ਕੈਮਰੇ ਲਵਾਓ ਇਹਦੇ ਉੱਤੇ ਫੈਂਸਿੰਗ ਕਰਾਓ ਔਰ ਨੈਟ ਲਾਓ ਜਦ ਇਹ ਬੰਬ ਬਲਾਸਟ ਹੋ ਰਹੇ ਸੀ ਜਦੋਂ ਮਜੀਠੇ ਦਾ ਬੰਬ ਬਲਾਸਟ ਹੋਇਆ ਜੈਨਤੀਪੁਰ ਹੋਇਆ ਮਹੀਨਾ ਪਹਿਲਾਂ ਤਾਂ ਇਹ ਕਹਿ ਰਿਆ ਫਿਰ ਮੈਨੂੰ ਇੱਕ ਚਿੱਠੀ ਲਿਖੀ ਆ ਕਿ ਤੁਸੀਂ ਕੋਈ ਬੁਲੇਟ ਪ੍ਰੂਫ ਗੱਡੀ ਦੀ ਤੁਹਾਡੇ ਕੋਲ ਪਰਮਿਸ਼ਨ ਦਿੱਤੀ ਗਈ ਸੀ ਕਿਉਂਕਿ ਕੈਫਿਡੇਵਿਟ ਲਿਆ ਉਹਦੀ ਆਰਸੀ ਦੀ ਕਾਪੀ ਦਿਓ ਹਫਤਾ ਪਹਿਲਾਂ ਦੀ ਉਹ ਚਿੱਠੀ ਮੈਨੂੰ ਫੋਨ ਆਇਆ ਮੇਰੇ ਸਿਕਿਉਰਿਟੀ ਇੰਚਾਰਜ ਨੂੰ ਮੇਰੇ ਸਿਕਿਉਰਿਟੀ ਇੰਚਾਰਜ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕਿ ਬੰਦੇ ਗਏ ਕਿੱਧਰ ਤੇ ਗਏ ਕਿੱਧਰ ਉਹ ਪੁੱਛ ਰਿਹਾ ਕਿੰਨਾ ਦਾ ਏਆਈਜੀ ਆ ਮਨਬੀਰ ਸਿੰਘ ਮੈਂ ਨੌ ਲੈ ਲੈ ਕੇ ਦੱਸ ਰਿਹਾ ਬਕੋ ਹੋਇਆ ਕੀ ਜਦੋਂ ਸਿਕਿਉਰਿਟੀ ਵਾਪਸ ਕਰਾਈ ਗਈ ਤੇ ਸ਼ਨੀਵਾਰ ਦਾ ਦਿਨ ਸੀ ਮੇਰਾ ਪੀਏ ਐ ਸ਼ਲਿੰਦਰ ਪਤਾ ਨਹੀਂ ਇੱਥੇ ਹੈ ਕਿ ਨਹੀਂ ਉਹ ਹੈ ਨਹੀਂਛੱਡ ਇੱਥੇ ਉਹਨੂੰ ਪੁੱਛਿਆ ਗਿਆ ਕਿ ਭਾਈ ਮੈਂ ਉਹਨੂੰ ਪੁੱਛਿਆ ਹੋਇਆ ਕਿ ਕਹਿੰਦਾ ਜੀ ਇਤਨਾ ਫੋਨ ਆ ਰਿਹਾ ਵੱਖ-ਵੱਖ ਬਟਲੀਆਂਾਂ ਤੋਂ ਕਿ ਹੁਣੇ ਪਹੁੰਚੋ ਵਾਪਸ ਮੈਂ ਆਊਟ ਆਫ ਸਟੇਟ ਸੀ ਮੈਂ ਆਪਦੇ ਬੱਚੇ ਨੂੰ ਮਿਲਣ ਗਿਆ ਸੀ ਇੱਥੋਂ 4-5 ਘੰਟੇ ਦੀ ਦੂਰੀ ਤੇ ਸੀ ਮੈਂ ਕਿਹਾ ਯਾਰ ਜੇ ਫੋਨ ਆ ਰਹੇ ਤੂੰ ਸਿਕਿਉਰਿਟੀ ਇੰਚਾਰਜ ਨੂੰ ਪੁੱਛ ਲੈ ਕੀ ਗੱਲ ਹੈ ਉਹਨੇ ਉਹਨੂੰ ਪੁੱਛਿਆ ਸਿਕਿਉਰਿਟੀ ਇੰਚਾਰਜ ਨੂੰ ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਕਿ ਕੋਈ ਵਿਡਰਾਅ ਵੀ ਹੋਏ ਜਿਹੜਾ ਉਹਨਾਂ ਦਾ ਬੌਸ ਹੈ ਸਿਕਿਉਰਿਟੀ ਦਾ ਜੈਡ ਪਲੱਸ ਜਿਹੜਾ ਵੇਖ ਰਿਹਾ ਉਹਨੂੰ ਕੁਝ ਨਹੀਂ ਪਤਾ ਤੁਸੀਂ ਇਤੋਂ ਅੰਦਾਜ਼ਾ ਲਾ ਲਓ ਸਾਰੇ ਸਿਕ ਸਾਰੀ ਵੀਡਰੋ ਸਿਕਿਉਰਿਟੀ ਉਹਨੂੰ ਪਤਾ ਹੀ ਨਹੀਂ ਮੈਂ ਉਹਨੂੰ ਬਾਰ-ਬਾਰ ਪੁੱਛਿਆ ਕਹਿੰਦਾ ਸਰ ਮੈਂ ਤੁਹਾਨੂੰ ਤਾਂ ਦੱਸਾਂ ਜੇ ਮੇਰੇ ਕੋਲ ਕੋਈ ਆਰਡਰ ਹੋਣ ਮੇਰੇ ਕੋਲ ਆਰਡਰ ਹੀ ਨਹੀਂ ਫੇਰ ਅਸੀਂ ਕਿਹਾ ਕਿ ਤੂੰ ਐ ਕਰੇ ਮੁੰਡਿਆਂ ਨੂੰ ਫੇਰ ਫੋਨ ਆ ਗਿਆ ਬਾਹਰ ਖੜੇ ਕਮਾਂਡੰਟ ਕਹਿੰਦਾ ਹੁਣੇ ਆਓ ਨਹੀਂ ਤਾਂ ਇਹ ਕਹੇਗਾ ਤੇ ਆ ਜਾਊਗਾ ਕਿ ਤੁਸੀਂ ਬਾਗੀ ਹੋ ਗਏ ਤੇ ਮੈਂ ਉਹਨੂੰ ਕਿਹਾ ਯਾਰ ਆ ਚੱਕ ਗੱਡੀ ਮੇਰੇ ਨਾਲ ਇੱਕ ਗੱਡੀ ਸੀ ਮੈਂ ਕਹਿੰਦਾ ਇਹਨੋਂ ਕੋਲ ਲੈ ਜਾਓ ਕੋਈ 1 ਵਜੇ ਰਿਪੋਰਟ ਕਰ ਰਿਹਾ ਕੋਈ 3 ਵਜੇ ਸਵੇਰੇ ਰਿਪੋਰਟ ਕਰ ਰਿਹਾ ਤੁਸੀਂ ਮੈਨੂੰ ਦੱਸ ਦਿਓ ਇਹ ਕਿਹੜੀ ਰਿਵਿਊ ਹੋਈ ਜੀ ਹੁਣ ਤਾਂ ਇਹ ਆ ਮੇਰੀ ਹਵਾਜਤ ਇਹ ਬੜਾ ਵਫਾਦਾਰ ਹੈ ਇਸ ਲਈ ਮੇਰੇ ਵੀਰੋ ਨਾ ਤੁਸੀਂ ਡਰੋ ਨਾ ਤੁਹਾਨੂੰ ਕੁਝ ਨਹੀਂ ਕਹਿੰਦਾ ਇਹ ਜਿਸ ਦਿਨ ਕੱਟੂ ਵੱਡੂ ਤੇ ਝਾੜੂ ਵਾਲੇ ਨੂੰ ਭਗਵੰਤ ਮਾਨ ਨੂੰ ਨਹੀਂ ਰੱਖਿਆ ਇਸ ਲਈ ਤੁਸੀਂ ਨਾ ਫਿਕਰ ਕਰੋ ਜੀਟੀ ਸਾਹਿਬ ਇੱਕ ਵਾਰ ਹੋਰ ਕਲੀਅਰ ਕਰਨਾ ਚਾਹੁੰਦੇ ਕਿ ਇੱਕ ਵੀ ਸਿਕਿਉਰਟੀ ਦਾ ਤੁਹਾਡੇ ਕੋਲ ਜਿਹੜਾ ਦੇਖੋ ਮੇਰਾ ਨਾ ਕੱਲ ਵੀ ਬੰਦਾ ਮੈਂ ਤੁਹਾਨੂੰ ਦੱਸ ਰਿਹਾ ਸੰਡੇ ਨੂੰ ਮਨਬੀਰ ਸਿੰਘ ਕੋਲ ਗਏ ਫਿਰ ਮੰਡੇ ਛੁੱਟੀ ਸੀ ਟਿਊਸਡੇ ਕੱਲ ਵੀ ਉਹ ਗਿਆ ਦੇ ਰਿਫਿਊਜ਼ ਟੂ ਮੀਟ ਹਿਮ ਅੱਜ ਵੀ ਜਾ ਕੇ ਆਇਆ ਕਿ ਦੱਸਤਾ ਦਿਓ ਕਿ ਅਸੀਂ ਕਿਉਂ ਕਿਉਂਕਿ ਇਹ ਕੀ ਹੈ ਜੀ ਕੁਝ ਬੰਦੇ ਕਮਾਂਡੈਂਟ ਦੇ ਸੀ ਤੇ ਕੁਝ ਬੰਦੇ ਨੇ ਜ਼ਿਲ੍ਹੇ ਦੇ ਹੁਣ ਜ਼ਿਲ੍ਹੇ ਤੇ ਹਲੇ ਗਾਰਡ ਲੱਗੀ ਐ ਇੱਥੋਂ ਦੀ ਗਾਰਡ ਰਿਮੂਵਡ ਆ ਗਾਰਡ ਇੱਥੇ ਹੈ ਕੋਈ ਨਹੀਂ ਇਹ ਮੇਰੇ ਵਾਈਫ ਦੇ ਗਨਮੈਨ ਜ਼ਰੂਰ ਇੱਥੇ ਦੋ ਤਿੰਨ ਕਿਉਂਕਿ ਐਸ ਐਮ ਐਲ ਏ ਉਹਨਾਂ ਕੋਲ ਜਿਹੜੇ ਹੋਣੇ ਆ ਉਹ ਹੈਗੇ ਆ ਸੁਖਵੀਰ ਜੀ ਮਿਲਣਾ ਹੈ ਤੁਹਾਡੇ ਆਪਾਂ ਹੁਣ ਮਿਲਦੇ ਆ ਜੀ ਤੁਸੀਂ ਪਹਿਲਾਂ ਹੀ ਮੈਨੂੰ ਘੇਰ ਲਿਆ ਹੁਣ ਮੈਨੂੰ ਮਿਲ ਮਿਲ ਲੈਣਾ ਜਿਹੜੀ ਆਮ ਆਦਮੀ ਪਾਰਟੀ ਹੈ ਕਿੰਨਾ ਉਹਦਾ ਨਿਸ਼ਾਨਾ ਕੱਲਾ ਕੇਜਰੀਵਾਲ ਤੇ ਉਹਨਾਂ ਦੇ ਦੂਜੇ ਜਿਹੜੇ ਸਾਥੀ ਹੈ ਕੇਜਰੀਵਾਲ ਦੇ ਉਹਨਾਂ ਨੂੰ ਪ੍ਰੋਟੈਕਟ ਕਰਨਾ ਹੈ ਦੇਖੋ ਕਿੰਨਾ ਵੱਡਾ ਡੇਂਜਰਸ ਗੇਮ ਆ ਖੇਡ ਰਹੀ ਹੈ ਤੋਂ ਨੂੰ ਗੱਲ ਹੀ ਪਤਾ ਲੱਗ ਜੂਗੀ ਜਿਹੜੇ ਮੇਰੇ ਤੇ ਹਮਲਾ ਹੋਇਆ ਐਸਪੀ ਸਿਕਿਉਰਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆਹ ਬੰਦਾ ਹੈ ਪਰ ਉਹਨੇ ਕੁਝ ਨਹੀਂ ਕੀਤਾ ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ ਕੇਸ ਵੀ ਇੰਨਾ ਕਮਜ਼ੋਰ ਕੀਤਾ ਬੇਲ ਦਵਾਈ ਉਹਦੇ ਬਾਅਦ ਤੁਸੀਂ ਦੇਖ ਲਓ ਅਬ ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਕਿਉਂਕਿ ਵਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਸੌਂਦਾ ਠੀਕ ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ ਅਸੀਂ ਉਹਨਾਂ ਨੂੰ ਸਿਕਿਉਰਿਟੀ ਵਿਡਰੋ ਕਰਵੇਂ ਇਹ ਤਾਂ ਘਟੀਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੀ ਹੈ ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰੋ ਕਰ ਨੇ ਕਾਲੀ ਦਲ ਦਊਗਾ ਸਿਕਿਉਰਿਟੀ ਵਿਕਰਮਪੁਰ ਜੀਠਿਆ ਨੂੰ ਉਹ ਕਹਿੰਦੇ ਵਿਡਰੋ ਨਹੀਂ ਕੀਤੀ ਘਟਾਈ ਗਈ ਹੈ ਯਾਰ ਇੱਕ ਮਿੰਟ ਵਿਡਰੋ ਸਾਰੀ ਕਰ ਲਈ ਸੀ ਇਹਨਾਂ ਨੇ ਸਾਰੀ ਆਰਡਰ ਕਰਦੇ ਸੀ ਭਗਵੰਤ ਮਾਨ ਨੇ ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ ਕਰਾਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ ਤੇ ਸਾਰੇ ਜਿਹੜਾ ਵਾਪਸ ਕਰ ਲੈ ਸਵੇਰੇ ਹੋਸ਼ ਆਇਆ ਪ੍ਰੈਸ਼ਰ ਪਿਆ ਅਸੀਂ ਸਾਰੇ ਬਿਆਨ ਦਿੱਤਾ ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਦੇਖੋ ਨਾ ਅਸੀਂ ਤੁਹਾਡੀਆਂ ਜੋ ਮਰਜ਼ੀ ਵਿਡਰਾਅ ਕਰਨਾ ਜੋ ਕਰਨਾ ਕਰ ਲੈਣ ਤੁਹਾਡੇ ਰਹਿ ਗਏ ਇੱਕ ਸਾਲ ਉਹਦੇ ਬਾਅਦ ਕੀ ਕਰੋਗੇ ਤੁਸੀਂ ਜਿੰਨਾ ਇਹਨਾਂ ਨੇ ਗੰਦ ਪਾਇਆ ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਹੈ ਸਮੂੱਚਾ ਕਾਲੀਦਲ ਵਿਕਰਮ ਸਿੰਘ ਮਜੀਠੀ ਦੇ ਨਾਲ ਹੈ ਤੇ ਅਸੀਂ ਡਟ ਕੇ ਲੜਾਈ ਲੜਾਂਗੇ ਜੋ ਬੇਇਨਸਾਫੀ ਕਰਨਗੇ ਅਸੀਂ ਉਸ ਧੱਕੇ ਦੇ ਖਿਲਾਫ ਇਹਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਜਿਹੇ ਜੀ ਹਾਲਾਤ ਇਹਨਾਂ ਨੇ ਬਣਾਤੀ ਹੈ ਅਸੀਂ ਹਰ ਹਰ ਚੀਜ਼ ਦੇਖਾਂਗੇ ਕਿਉਂਕਿ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਕੇਜਰੀਵਾਲ ਸੋਸ਼ੋਡਿਆ ਜੈਨ ਸਾਰੇ ਕਿੱਥੇ ਐ ਇੱਥੇ ਬੈਠੇ ਐ ਪੰਜਾਬ 'ਚ ਬੈਠੇ ਐ ਚਾਰ ਚਾਰ ਮਨਿਸਟਰੀਆਂ ਦਿੱਤੀਆਂ ਇੱਕ ਇੱਕ ਸਸੋੜੀਆ ਨੂੰ ਚਾਰ ਦਿੱਤੀਆਂ ਜੈਨ ਨੂੰ ਚਾਰ ਦਿੱਤੀਆਂ ਕੀ ਜਦੋਂ ਮੁੱਖ ਮੰਤਰੀ ਨੂੰ ਸੌਹ ਚੁਕਾਈਦੀ ਹੁੰਦੀ ਨਾ ਮੰਤਰੀ ਨੂੰ ਸੌਹ ਚੁਕਾਈਦੀ ਹੁੰਦੀ ਹੈ ਕੀ ਕਹਿੰਦੇ ਹੁੰਦੇ ਆ ਸੌਹ ਚ ਕਿ ਅਸੀਂ ਆਪਣੀਆਂ ਸਟੇਟ ਦੀਆਂ ਸੀਕਰਟਸ ਕਿਤੇ ਬਾਹਰ ਨਹੀਂ ਦੱਸਾਂਗੇ ਆ ਸੌਹ ਹੈ ਤੇ ਇਹਨਾਂ ਨੇ ਤੇ ਆਪਣੇ ਫੈਸਲੇ ਸਾਰੀ ਸਟੇਟ ਸੀਕਰਟ ਤੇ ਦਿੱਲੀ ਵਾਲਿਆਂ ਦੇਤੇ ਆ ਇਹਦੇ ਤੇ ਹੀ ਪਰਚਾ ਹੋ ਸਕਦਾ ਇਹਨਾਂ ਦਾ ਐਡਾ ਵੱਡਾ ਹੈ ਕਾਂਸਪੀਰੇਸੀ ਲੱਗਦੀ ਆ ਆ ਇੱਕ ਬਹੁਤ ਵੱਡੀ ਕਾਂਸਪੀਰੇਸੀ ਹੈ ਕਾਲੀਦਲ ਦੀ ਜਿਹੜੀ ਲੀਡਰਸ਼ਿਪ ਨੂੰ ਖਤਮ ਕਰਨ ਤੇ ਇਲੀਮੀਨੇਟ ਕਰਦੇ ਜੇ ਮੇਰੇ ਤੇ ਕਰਾ ਸਕਦੇ ਹਮਲਾ ਤੇ ਕਰਾ ਕੇ ਫਿਰ ਉਹਨਾਂ ਨੂੰ ਬਚਾਉਂਦੇ ਐ ਦੇਖੋ ਐਨੇ ਢੀਠ ਹੈ ਹੁਣ ਜਿਹੜੇ ਬੰਦੇ ਤੋਂ ਮੈਥੋਂ ਅਟੈਕ ਕਰਾਇਆ ਦੇਖੋ ਜਿਹਦੇ ਪਾਰਟੀ ਦਾ ਪ੍ਰੈਜ਼ੀਡੈਂਟ ਆ ਮੈਂ ਤੇ ਉਸ ਬੰਦੇ ਦੇ ਐਕਸ ਡਿਪਟੀ ਸੀਐਮ ਹੈ ਅਟੈਕ ਕਰਾਤਾ ਤੇ ਬੰਦੇ ਨੂੰ ਅਗਲੀ ਵਾਰ ਤੁਸੀਂ ਉਹਨੂੰ ਬੇਲ ਵੀ ਕਰਾ ਦਿਓ ਉਹਦਾ ਕੇਸ ਵੀ ਅਜਾ ਕੇਸ ਕੀਤਾ ਕਿ ਜੀ ਉੱਥੇ ਆਇਆ ਸੀ ਤੇ ਉਹ ਥੋੜੇ ਗੁੱਥਮ ਕੁਤੀ ਜੀ ਚੱਲ ਗਈ ਹਰ ਬੰਦੇ ਨੂੰ ਪਤਾ ਹੈ ਸਾਰੇ ਦੁਨੀਆਂ ਨੇ ਦੇਖਿਆ ਜੋ ਹੋਇਆ ਸੋ ਜਿਹੜਾ ਮੇਰਾ ਕਹਿੰਦੇ ਅੱਛਾ ਵੱਡੀ ਗੱਲ ਖੋੜ ਹੈ ਚਲਾਨ ਪੇਸ਼ ਕਰਤਾ ਜਿਹਦੇ ਤੇ ਗੋਲੀ ਚਲਾਈ ਮੈਨੂੰ ਸਟੇਟਮੈਂਟ ਨਹੀਂ ਪੁੱਛਣਾ ਏ ਪਹਿਲਾ ਹੋਣਾ 307 ਦਾ ਕੇਸ ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਣਾ